ਥੋਬਾ, ਖਲਹਿਰਾ, ਭੰਗਵਾਂ ਤੇ ਹੋਰ ਕਈ ਪਿੰਡਾਂ ਦੇ ਵਿੱਚ ਇੱਕ ਖਤਰਨਾਕ ਦਰਿੰਦੇ ਜ਼ਾਲਮ ਬੰਦੇ ਨੇ ਬਹੁਤ ਅੱਤਵਾਦ ਮਚਾਇਆ ਸੀ। ਉਹ ਰੋਜ਼ ਕਿਸੇ ਨਾ ਕਿਸੇ ਦੀ ਬੰਬੀ ਮੋਟਰ ਤੇ ਜਾ ਕੇ ਗੰਦੇ ਕੰਮ ਕਰਦਾ ਸੀ। ਇਹਦੀਆਂ ਕਰਤੂਤਾਂ ਤੋਂ ਦੁਖੀ ਹੋਏ ਕਿਸਾਨਾਂ ਜ਼ਿਮੀਂਦਾਰਾਂ ਨੇ ਇੱਕ ਦਿਨ ਇੱਕ ਇਲਾਕੇ ਦੇ ਬਹੁਤ ਮਸ਼ਹੂਰ ਖਤਰਨਾਕ ਸੁਪਾਰੀ ਕਿਲਰ ਨੂੰ ਮਿਲਣ ਦੀ ਯੋਜਨਾ ਬਣਾਈ।
ਉਹ ਮਗਰਾ ਓਏ,
ਉਹ ਮਗਰਾ ਯਾਰ, ਅਸੀਂ ਤੇ ਲੁੱਟੇ ਗਏ ਆ, ਅਸੀਂ ਬਰਬਾਦ ਹੋ ਗਏ, ਨੁਕਸਾਨ ਬਹੁਤ ਹੁੰਦੇ ਆ ਅੱਜ ਕੱਲ। ਪਹਿਲਾਂ ਤਾਂ ਸਾਡੀ ਪੈਲੀ ਦੇ ਵਿੱਚ ਕੋਈ ਟੱਟੀ ਬਹਿੰਦਾ ਹੁੰਦਾ ਸੀ,
ਉਹ ਤੇ ਅਸੀਂ ਜਰ ਲਿਆ,
ਫਿਰ ਬਾਅਦ ਵਿੱਚ ਸਾਡੀ ਪੈਲੀ ਦੇ ਵਿੱਚ ਕੋਈ ਪੱਠੇ ਵੱਢ ਕੇ ਲੈ ਜਾਂਦਾ ਰਿਹਾ ਵਾ।
ਉਹ ਵੀ ਅਸੀਂ ਜਰ ਲਿਆ ਯਾਰ।
ਬੋਲਦਾ ਕਿਉਂ ਨਹੀਂ ਕੁਝ? ਬੋਲਦਾ ਕਿਉਂ ਨਹੀਂ ਕੁਝ ਯਾਰ ਇਹ?
ਉਹ ਵੱਖੀ ਪਾੜਾ, ਇੰਨੇ ਤੈਨੂੰ ਦੁਖੜੇ ਸੁਣਾਤੇ, ਆਪਣੀ ਅਣਖ ਤੇ ਜਗਾ, ਕੁਛ ਤੇ ਬੋਲ।
ਉਹ ਮੱਗਰਾ, ਇੰਨਾ ਕੋਈ ਤੈਨੂੰ ਦੱਸਤਾ, ਕੁਛ ਤੇ ਬੋਲ।
ਓ ਚੁੱਪ ਓਏ, ਪਹਿਲਾਂ ਕੂਲ ਲਿਪ ਲਾ ਲੈਂਦੋ ਜੱਟ ਨੂੰ, ਬਾਕੀ ਗੱਲਾਂ ਬਾਅਦ ਚ। ਹਾਂ, ਹੁਣ ਦੱਸੋ ਕੀ ਗੱਲ ਆ ਓਏ?
ਇੰਨੇ ਚਿਰ ਦੇ ਅਸੀਂ ਬਕਵਾਸ ਕਰਦੇ, ਤੂੰ ਕੁਛ ਨਹੀਂ ਸੁਣਿਆ?
ਬਕਵਾਸ ਕਰਦੇ ਕੀ ਗੱਲ ਹੋ ਗਈ?
ਸਾਡੇ ਨਾਲ ਨੁਕਸਾਨ ਬੜੇ ਹੁੰਦੇ ਆ ਬੰਬੀ ਤੇ।
ਕੀ ਨੁਕਸਾਨ ਹੋ ਗਿਆ ਓ ਤੁਹਾਡੀ ਬੰਬੀ ਤੇ?
ਪਹਿਲਾਂ ਤਾਂ ਸਾਡੀ ਪੈਲੀ ਦੇ ਵਿੱਚ ਕੋਈ ਟੱਟੀ ਬਹਿ ਗਿਆ, ਦੂਸਰੇ ਨੰਬਰ ਤੇ ਸਾਡੇ ਕੋਈ ਪੱਠੇ ਵੱਢ ਕੇ ਲੈ ਗਿਆ।
ਉਹ ਵੀ ਅਸੀਂ ਜਰ ਲਿਆ। ਅਸੀਂ ਕਿਹਾ ਚੱਲ ਯਾਰ ਉਹ ਵੀ ਜਰ ਲੈਂਦੇ ਆ।
ਅੱਜ ਤੇ ਹੱਦ ਹੀ ਹੋ ਗਈ ਯਾਰ।
ਓ ਕੀ ਹੱਦ ਹੋ ਗਈ ਓਏ?
ਸਾਡੀ ਬੰਬੀ ਤੱਕ ਲੱਗਾ ਸੀ ਅਮਰੂਦਾਂ ਦਾ ਬੂਟਾ, ਉੱਥੋਂ ਕੋਈ ਸਾਰੇ ਅਮਰੂਦ ਤੋੜ ਕੇ ਲੈ ਗਿਆ ਵਾ। ਗਿਆ ਵਾ
ਓਏ ਉਹਨਾਂ ਤੇ ਤੇ ਮੇਰੀ ਅੱਖ ਸੀ, ਮੈਂ ਤੇ ਕਾਲੇ ਲੂਣ ਵਾਲਾ ਪੈਕਟ ਲਿਆ ਕੇ ਰੱਖਿਆ ਹੋਇਆ ਸੀ ਓਏ।
ਤੇਰੀ ਅੱਖ ਸੀ। ਚੱਲ ਫਿਰ ਆ ਜਾ ਉੱਥੇ, ਆਪੇ ਆ ਕੇ ਵੇਖ ਲਈ।
ਦੇਖਣਾ ਪਊ ਚੱਲ ਕੇ ਲੱਗਦਾ ਅੱਜ।
ਇੱਥੇ ਹੁਣ ਤੂੰ ਵੀ ਨਾ ਜ਼ਿਆਦਾ ਟਾਈਮ ਵੇਸਟ ਕਰ, ਜੇ ਉੱਥੇ ਇੱਕ ਅੱਧਾ ਅਮਰੂਦ ਬਚਿਆ ਆ ਤੂੰ ਵੀ ਤੋੜ ਲਈ ਆ ਜਾ।
ਓ ਚੱਲ ਕੇ ਦੇਖਣਾ ਪਊ ਉੱਥੇ ਤੇ। ਚੱਲ ਮੇਰੇ ਬਾਈ ਉੱਥੇ।
ਉਹ ਰੋਗੜ ਪਾਉ, ਉਹ ਵੀ ਲੈ ਜਾ। ਉਹ ਕੀ ਆ?
ਓਏ ਨਾਗ ਦਾ ਬੱਚਾ ਪਿਆ ਹੈ, ਓ ਚੱਕ ਓ ਨਾਗ ਦਾ ਬੱਚਾ ਓਏ ਨਿੱਕਿਆ, ਤੇਰੇ ਹਾਣ ਦਾ ਹੀ ਓਏ।
ਅੱਜ ਤੇ ਮੈਂ ਨਾ ਬਦਮਾਸ਼ ਨੂੰ ਜਿਹੜਾ ਵੀ ਹੋਊਗਾ ਨਾ, ਉਹਨੂੰ ਲਿਆ ਦੇਣੇ।
ਓਏ ਆਪਾਂ ਦੇਖ ਲਾਂਗੇ ਕਿਹੜਾ ਬਦਮਾਸ਼ ਆ।
ਹਾਰਨ ਵੀ ਮਾਰਦਾ ਇਹਨਾਂ ਵਾਲਾ।
ਮਗਰ ਇੱਥੋਂ ਕੋਈ ਕਰਦਾ ਸੀ ਪੱਠੇ ਵੱਢ ਕੇ।
ਇੱਥੇ ਕਾਂਡ ਹੋਇਆ ਓਏ।
ਹਾਂ, ਟੱਟੀ ਉਹ ਪੈਲੀ 'ਚ ਵੇਚ ਕੇ ਜਾਂਦਾ ਸੀ ਉਹ,
ਆਇਆ ਵਿਖਾ ਵੀ ਦਿੰਨੇ ਆ, ਆ ਜਾਓ।
ਓਏ ਇੱਥੇ ਟੱਕ 'ਚ ਟੱਟੀ ਕਰਦਾ ਰਿਹਾ, ਇੱਥੇ ਕਾਂਡ ਹੋਇਆ
ਉਹ ਉਧਰੋਂ ਪੱਠੇ ਵੱਢ ਕੇ ਖੜਦਾ ਰਿਹਾ ਸੀ ਉਹ।
ਇਹ ਟੱਕ ਦੇ ਵਿੱਚੋਂ।
ਤੇ ਆ ਉਧਰ ਬੰਬੀ ਤੇ ਚੱਲੀਏ ਹੁਣ।
ਚੱਲ ਮੇਰਾ ਬਾਈ ਉੱਥੇ ਜਾ ਕੇ ਦੇਖਦੇ ਆ ਕੀ ਗੱਲ ਆ।
ਆ ਅਮਰੂਦ ਹੀ ਉਹ।
ਓਏ ਇਹਦਾ ਤੇ ਛੱਡਿਆ ਕੱਖ ਨਹੀਂ ਵੈਲੀਓ।
ਇਹ ਤਾਂ ਸਾਨੂੰ ਵੀ ਪਤਾ ਵਾ।
ਤੂੰ ਪਹਿਲਾਂ ਇਹ ਦੱਸ ਵੀ ਸਾਨੂੰ ਇਹ ਕਰਤੂਤ ਕਿਹਦੀ ਆ? ਤੁਸੀਂ ਤਾਂ ਰਗ ਰਗ ਦਵਾ ਕੇ, ਤੁਹਾਡਾ ਤਾਂ ਰੋਜ਼ ਦਾ ਕੰਮ ਹੈ ਬੰਦੇ ਲੱਭਣਾ ਗਵਾਚਣਾ।
ਓਏ ਤੇ ਪਤਾ ਕਰ ਹੀ ਲਵਾਂਗੇ ਆਪਾਂ ਕਿਹੜੇ ਵੈਲੀ ਦੀ ਕਰਤੂਤ ਆ।
ਇਹ ਕਿਹੜੇ
ਕੋਈ ਨਾ ਕੋਈ ਤੇ ਪ੍ਰੂਫ ਛੱਡੇ ਹੋਊ ਉਹਨੇ ਵੈਲੀ ਨੇ।
ਇਹ ਕਿਹੜੇ ਵੈਲੀ ਦੀ ਕਰਤੂਤ ਨਹੀਂ, ਇਹ ਕਿਹੜੇ ਕੁੱਤੇ ਕਮੀਨੇ ਦੀ ਕਰਤੂਤ ਜਿੰਨੇ ਮਰੂਦ ਖੜੇ ਆ।
ਲਾ ਲੈਨੇ ਪਤਾ ਆਪਾਂ, ਕੋਈ ਗੱਲ ਨਹੀਂ, ਇੱਥੇ ਘੁੰਮ ਫਿਰ ਕੇ ਪ੍ਰੂਫ ਤੇ ਛੱਡੇ ਹੋਊ ਕੋਈ ਨਾ ਕੋਈ ਬੰਬੀ ਤੇ। ਲਾ ਲੈਨੇ ਪਤਾ ਵੈਲੀਓ, ਨਿਕਲੋ ਇੱਧਰ ਬਾਹਰ।
ਓਏ ਐਵੇਂ ਨਾ ਯਾਰ ਉਂਗਲਾਂ ਵਡਾ ਲਈ, ਪਹਿਲਾਂ ਬੰਦਾ ਲੱਭ ਲਈਏ, ਉੱਤੇ ਉੱਤੇ ਵੱਢਣੀ ਇਹਨੂੰ।
ਉਹ ਲੱਭ ਲੈਨੇ ਆ ਓਏ,
ਕੀ ਸੁੱਕੀ ਜਾਂਦਾ ਹੈ? ਸਬੂਤ ਏਦਾਂ ਲੱਭਦੇ ਹੋਣੇ ਸ਼ਾਇਦ।
ਹੋਊ ਇਹਨਾਂ ਦਾ ਕੋਈ ਤਰੀਕਾ।
ਉਹ ਲਾ ਲੈਨੇ ਪਤਾ ਕਿਸੇ ਵੈਲੀ ਦਾ ਓਏ। ਓ ਮਿਲ ਗਿਆ ਓਏ,
ਉਹ ਕੀ ਮਿਲ ਗਿਆ ਤੈਨੂੰ? ਕੀ ਮਿਲ ਗਿਆ?
ਓ ਨਿਸ਼ਾਨ ਮਿਲ ਗਿਆ ਓਏ ਵੈਲੀ ਦਾ।
ਉਹ ਕਿਹੜਾ ਨਿਸ਼ਾਨ ਮਿਲ ਗਿਆ ਭਾ ਤੈਨੂੰ?
ਓਏ ਪ੍ਰੂਫ ਮਿਲ ਗਿਆ ਓਏ।
ਕਿਹੜਾ ਪ੍ਰੂਫ?
ਓਏ ਉਸ ਕੁੱਤੇ ਦੇ ਪੈਰਾਂ ਦੇ ਨਿਸ਼ਾਨ ਮਿਲ ਗਏ ਓਏ, ਕੁੱਤੇ ਦਾ ਪ੍ਰੂਫ ਮਿਲ ਗਿਆ। ਏ ਥੂ,
ਥੁੱਕ ਕੇ ਗੰਦ ਪਾਈ ਆ ਨਾ, ਕੀ ਗੱਲ ਉਹਦਾ ਥੁੱਕ ਮਿਲ ਗਿਆ ਤੈਨੂੰ?
ਓ ਥੁੱਕ ਨਹੀਂ ਓਏ, ਉਸ ਕੁੱਤੇ ਦੇ ਪੈਰਾਂ ਦੇ ਨਿਸ਼ਾਨ ਮਿਲ ਗਏ ਓਏ।
ਮੱਗਰਾ ਫਿਰ ਦੱਸਿਆ ਨਹੀਂ ਆ ਵੀ ਕਿਹਦਾ ਕਾਂਡ ਆ ਉਹ?
ਓਏ ਉਹ ਕਿਸੇ ਅਮਲੀ ਦਾ ਕਾਂਡ ਆ ਓਏ।
ਅਮਲੀ ਦਾ ਕਾਂਡ? ਪਿੰਡ 'ਚ ਤਾਂ ਇੱਕੋ ਹੀ ਅਮਲੀ ਆ।
ਹਾਂ, ਇਹ ਉਸੇ ਦਾ ਹੀ ਕਾਂਡ ਆ।
ਓਏ ਅੱਛਾ, ਇਹ ਉਹ ਮੁਸ਼ਕਿਆ ਆ, ਖੱਟੇ ਅਮਲੀ ਦਾ ਕੰਮ ਆ ਇਹ।
ਓਏ ਮੁਸ਼ਕਿਆ ਖੱਟਾ ਨਹੀਂ ਓਏ, Ratta Amli ਆ, Ratta Amli.
ਇਹਦਾ ਮਤਲਬ ਆ ਵੀ ਫਿਰ ਉਹਦਾ ਦਾਣਾ ਪਾਣੀ ਦੁਨੀਆ ਤੋਂ ਖਤਮ ਹੋ ਗਿਆ ਅੱਜ ਤੋਂ।
ਲੱਗਦਾ ਤੇ ਮੈਨੂੰ ਵੀ ਇਦਾਂ ਹੀ ਆ ਵੈਲੀਆ।
ਜਿੰਨੀ ਤੇਰੀ ਫੀਸ ਆ ਤੂੰ ਦੱਸ, ਉਹ ਦੁਨੀਆ ਤੋਂ।
ਮੈਂ ਕਹਿਣਾ ਰੁਖਸਤ ਕਰ ਦਾਂਗੇ, ਅੱਜ ਤੋਂ ਬਾਅਦ ਨਾ ਧਰਤੀ ਤੇ ਦਾਣਾ ਪਾਣੀ ਮੁੱਕ ਗਿਆ ਉਹਦਾ ਵੈਲੀ ਦਾ।
ਆ ਫੜ ਆਪਣੀ ਫੀਸ, ਤੂੰ ਜਾਣੇ ਤੇ ਹੁਣ ਤੇਰਾ ਕੰਮ ਜਾਣੇ।
ਅੱਜ ਤੋਂ ਖੱਟਾ ਤੇ ਰੱਤਾ ਦੋਵੇਂ ਵੈਲੀ ਝਾੜ ਕੇ ਰੱਖ ਦਿਆਂਗੇ ਆਪਾਂ।
ਠੀਕ।
महफिल बनी, ऐसा दीवाना हुआ है ये दिल आपके प्यार में। ਹਾਂ, ਇਹ ਮੱਘਰ ਕਿੱਧਰ ਤੁਰਿਆ ਆਉਂਦਾ ਮਰਦਾ ਆ? ਹਾਂ, ਓ ਬੱਲੇ ਮਗਰਾ, ਬੱਲੇ ਓ ਮਗਰਾ, ਬੱਲੇ ਓ ਕੀ ਹਾਲ ਆ ਬਈਆ?
ਓ ਠੀਕ ਆ ਵੈਲੀਆ, ਠੀਕ ਆ।
ਕੀ ਗੱਲ, ਮੁਰਝਾਇਆ ਲੱਗਦਾ ਵਾ?
ਓਏ ਗਾਈ ਲਈ ਯਾਰ।
ਹਾਂ।
ਪੱਠਿਆਂ ਦਾ ਬਹੁਤ ਮੁਸ਼ਕਲ ਈ।
ਅੱਛਾ, ਪੱਠੇ ਨੀ ਲੱਭਦੇ?
ਨਾ, ਪੱਠੇ ਨਹੀਂ ਲੱਭਦੇ।
ਤੇ ਗੁਰੂਆ, ਜਿਹੜੇ ਮਰਜੀ ਪੱਠਿਆਂ ਦੀ ਜਾ ਕੇ ਟੱਕ ਨੂੰ ਹੱਥ ਲਾ ਲਾ ਕੇ।
ਜੇ ਪਤਾ ਲੱਗ ਗਿਆ ਕਿਸੇ ਨੂੰ ਤੇ?
ਉਹ ਟੱਟੂ ਪਤਾ ਲੱਗਣਾ ਵਾ, ਮੈਂ ਵੀ ਤੇ ਲੋਕਾਂ ਦੇ ਹੀ ਪੱਠੇ ਵੱਢਦਾ ਵਾ।
ਅੱਛਾ।
ਆਹੋ।
ਤੇ ਭੁੱਖ ਵੀ ਯਾਰ ਬੜੀ ਲੱਗੀ ਓ।
ਤੇ ਭੁੱਖ ਲੱਗੀ ਐ ਤੇ ਜ਼ਰੂਰੀ ਘਰੇ ਤੂੰ ਆਟਾ ਮਕਾਉਣਾ ਵਾ? ਜਿਹਦੀ ਮਰਜੀ ਬੰਬੀ ਦੇ ਬਾਗ 'ਚ ਜਾ ਕੇ ਅਮਰੂਦ ਤੋੜਨ, ਅੱਖਾਂ ਤੋੜ, ਆੜੂ ਖਾ, ਸੰਤਰੇ ਖਾ।
ਜੇ ਅਮਰੂਦ ਖਾ ਕੇ ਟੱਟੀਆਂ ਲੱਗ ਗਈਆਂ ਫਿਰ?
ਤੇ ਜਿਹਦੀ ਮਰਜੀ ਜਾ ਕੇ ਪੈਲੀ ਝੱਗ ਦੇ।
ਓਏ ਆ ਜਾ ਫਿਰ ਵੈਲੀਆ।
ਇਸ ਕਤਲ ਤੋਂ ਬਾਅਦ ਇਲਾਕੇ ਦੇ ਵਿੱਚ ਮੱਘਰ ਵੈਲੀ ਦਾ ਪੂਰਾ ਨਾਮ ਹੋ ਗਿਆ। ਕੀ ਹੁਣ ਕੋਈ Ratta Amli ਦੀ ਮੌਤ ਦਾ ਬਦਲਾ ਲਏਗਾ? ਜਾਣਨੇ ਕੇ ਲਈ ਦੇਖੇਂ ਸ਼ਕਤੀਮਾਨ, ਸ਼ਕਤੀਮਾਨ।
ਓਏ ਭੋਰਤੀ ਓਏ, ਫਿੱਟੇ ਮੂੰਹ।